ਤੁਹਾਡਾ ਪ੍ਰੋਗਰਾਮ 'ਚ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਇੱਕ ਹੋਰ ਛੋਟਾ ਜਿਹਾ ਮੈਂ ਤੁਹਾਡੇ ਲਈ ਇਨਫੋਰਮੇਸ਼ਨ ਜਿਹੜੀ ਹੈ ਇਕੱਠੀ ਕਰਕੇ ਲੈ ਕੇ ਆਇਆ। ਮੈਂ ਕਿਹਾ ਚਲੋ ਆਪਣੇ ਸੱਜਣਾ ਮਿੱਤਰਾਂ ਨੂੰ ਪੰਜਾਬੀ ਵਿੱਚ ਵੀ ਦੱਸ ਦਈਏ ਕਿ ਜਿਹੜੇ ਨਵੇਂ ਕਾਨੂੰਨ ਅਮਰੀਕਾ ਦੇ ਵਿੱਚ ਆ ਰਹੇ, ਉਹਨਾਂ ਚੋਂ ਇੱਕ ਕਾਨੂੰਨ ਜਿਹੜਾ, ਕਿਉਂਕਿ ਬਾਰ-ਬਾਰ ਟੈਲੀਵਿਜ਼ਨ ਤੇ ਦੱਸਿਆ ਜਾ ਰਿਹਾ ਕਿ ਜਿਹੜੇ ਬੱਚੇ ਇਲੀਗਲ ਮਾਂ-ਬਾਪ ਇੱਥੇ ਆਏ ਆ, ਉਹਨਾਂ ਦੇ ਬੱਚੇ ਜਿਹੜੇ ਇੱਥੇ ਪੈਦਾ ਹੋਏ ਆ, ਉਹਨਾਂ ਨੂੰ ਸਿਟੀਜ਼ਨ ਦਾ ਅਧਿਕਾਰ, ਯਾਨੀ ਕਿ ਇੱਥੇ ਦੀ ਨਾਗਰਿਕਤਾ ਨਹੀਂ ਮਿਲੇਗੀ। ਇਹ ਜਿਹੜੀ ਅਮਰੀਕਾ ਦੀ 14ਵੀਂ ਸੋਧ ਵਿੱਚ ਕਿਹਾ ਗਿਆ ਹੈ ਕਿ ਜਿਹੜਾ Birthright Citizenship ਦਾ ਅਧਿਕਾਰ ਹੈ, ਉਹ ਤੁਹਾਨੂੰ ਦਿੱਤਾ ਗਿਆ ਹੈ। ਹਾਲਾਂਕਿ ਪਹਿਲੀ ਸੋਧ ਵਿੱਚ ਵੀ ਲਿਖਿਆ ਗਿਆ ਹੈ, ਜੋ ਕਿ ਇਸ ਦੇਸ਼ ਵਿੱਚ ਆਏਗਾ, ਅਗਰ ਉਹਦੇ ਇੱਥੇ ਬੱਚਾ ਹੋ ਜਾਂਦਾ, ਉਸ ਬੱਚੇ ਨੂੰ ਅਮਰੀਕਨ ਨਾਗਰਿਕਤਾ, ਅਮਰੀਕਾ ਦੀ ਨਾਗਰਿਕਤਾ ਦੇ ਦਿੱਤੀ ਜਾਊਗੀ। 1868 ਵਿੱਚ ਘਰੇਲੂ ਯੁੱਧ ਤੋਂ ਬਾਅਦ ਇਸ ਗੱਲ ਨੂੰ ਅਪਣਾਇਆ ਗਿਆ ਕਿ ਜਿਹੜੇ ਗੁਲਾਮ ਆ ਇੱਥੇ ਰਹਿੰਦੇ, ਉਹਨਾਂ ਦੇ ਬੱਚੇ ਆ, ਉਹਨਾਂ ਦੇ ਬਾਰੇ ਦੇ ਵਿੱਚ ਇਹ ਕਿਹਾ ਗਿਆ ਕਿ ਇਹਨਾਂ ਨੂੰ ਇੱਥੇ ਦੀ ਜਿਹੜੀ ਹੈ ਨਾਗਰਿਕਤਾ ਦੇ ਦੇਣੀ ਚਾਹੀਦੀ ਹੈ, ਕਿਉਂਕਿ 1898 ਵਿੱਚ ਇੱਕ ਕੇਸ ਹੋਇਆ ਸੀ ਬੋਂਗ ਕਿਨ ਏਕ AK ਦੇ ਮਾਮਲੇ 'ਚ। ਇਹਦੀ ਪੁਸ਼ਟੀ ਕੀਤੀ ਗਈ ਕਿ ਉਹ ਜਿਹੜਾ ਕੇਸ ਸੀਗਾ, ਉਹਦੇ 'ਚ ਉਹਦੇ ਜਨਮ ਨੂੰ ਲੈ ਕੇ ਸਿਟੀਜ਼ਨ ਉਹਨੂੰ ਕਰਨ ਦੇ ਲਈ ਉਹ ਕੇਸ ਸੀਗਾ, ਜਿਸ 'ਚੋਂ ਜਿੱਤੇ ਸੀ। 1898 ਦੀ ਗੱਲ ਹੈ। ਉਸ ਤੋਂ ਬਾਅਦ ਅਗਰ ਇਸ ਕਾਨੂੰਨ ਨੂੰ ਤੁਸੀਂ ਬਣਾਉਂਦੇ ਆ ਕਿ ਅਸੀਂ ਜਿਹੜਾ ਵੀ ਇਲੀਗਲ ਜੋੜਾ ਇੱਥੇ ਆਇਆ ਜਾਂ ਕੋਈ ਘੁੰਮਣ ਆਇਆ ਜਾਂ ਕੋਈ ਕਿਸੇ ਹੋਰ ਦੇਸ਼ ਦਾ ਹੈ ਇੱਥੇ ਸੈਰ ਕਰਨ ਆਇਆ, ਜਾਂ ਸਮਝ ਲਓ 5-6 ਮਹੀਨਿਆਂ ਲਈ ਕਿਸੇ ਰਿਸ਼ਤੇਦਾਰਾਂ ਕੋਲ ਆਇਆ, ਉਹਨਾਂ ਦੇ ਬੱਚਾ ਹੋ ਜਾਂਦਾ ਤੇ ਉਹਨੂੰ ਅਮਰੀਕਾ ਦੀ ਜਿਹੜੀ ਨਾਗਰਿਕਤਾ ਉਹ ਨਾ ਦਿੱਤੀ ਜਾਵੇ। ਇਹ ਕਾਨੂੰਨ ਬਹੁਤ ਵੱਡਾ ਤੇ ਪੇਚੀਦਾ ਹੈ, ਕਿਉਂਕਿ ਇੱਥੇ ਦਾ ਸੰਵਿਧਾਨ ਕੁਛ ਹੋਰ ਕਹਿੰਦਾ ਹੈ। ਹੁਣ ਸੰਵਿਧਾਨ ਨੂੰ ਬਦਲਣ ਦੀ ਗੱਲ ਕਹੀ ਜਾ ਰਹੀ ਹੈ। ਸੰਵਿਧਾਨ ਬਦਲਿਆ ਕਿਸ ਤਰ੍ਹਾਂ ਜਾ ਸਕਦਾ? ਅਮਰੀਕਾ ਦੇ ਵਿੱਚ ਜਿਹੜਾ ਹਾਊਸ ਆਫ ਰਿਪਰੈਜ਼ੈਂਟੇਟਿਵ ਹੈ, ਜਿਹਦੇ 435 ਲੋਕ ਹੈਗੇ ਆ, MLA ਸਮਝ ਲਓ ਜਾਂ ਕਾਂਗਰਸਮੈਨ ਸਮਝ ਲਓ, ਉਹਨਾਂ ਦੇ ਵਿੱਚ ਅਗਰ ਇਹ ਬਹਿਸ ਛਿੜੇ ਕਿ ਭਈ ਇਸ ਕਾਨੂੰਨ ਨੂੰ ਪਾਸ ਕਰਨਾ ਕਿ ਨਹੀਂ, ਤਾਂ ਦੋ ਤਿਹਾਈ ਉਹਦੇ ਚ ਪਾਸ ਹੋਣਾ ਚਾਹੀਦਾ। 435 ਚੋਂ ਦੋ ਗੁਣਾ ਜਿਹੜੇ ਲੋਕ ਆ 435 ਚੋਂ, ਉਹ ਇਸ ਚੀਜ਼ ਨੂੰ ਪਾਸ ਕਰਨ। ਯਾਨੀ ਕਿ ਜੇ 100 ਆ ਤਾਂ ਉਹਦੇ ਚੋਂ ਤਕਰੀਬਨ 75 ਬੰਦੇ, 72 ਬੰਦੇ ਪਾਸ ਕਰਨ ਤਾਂ ਗੱਲ ਬਣੇਗੀ, ਨਹੀਂ ਤੇ ਕਿ ਇਹ ਕਾਨੂੰਨ ਨਹੀਂ ਬਣੇਗਾ। ਤੇ ਸੈਨੇਟਰ ਜਿਹੜੇ ਆ, ਉਹਦੇ ਵਿੱਚ 3/4, ਯਾਨੀ ਕਿ 100 ਸੈਨੇਟਰ ਆ ਤੇ ਉਹ ਚਾਰ ਹਿੱਸਿਆਂ ਚੋਂ ਤਿੰਨ, ਯਾਨੀ ਕਿ 75 ਲੋਕ ਉਹਨੂੰ ਪਾਸ ਕਰਨਗੇ ਤਾਂ ਉਹ ਕਾਨੂੰਨ ਬਣੇਗਾ। ਉਹ ਤੋਂ ਬਾਅਦ ਆ ਜਾਂਦਾ ਜੀ ਸਟੇਟਾਂ ਦੇ ਵਿੱਚ। ਸਟੇਟਾਂ ਵਿੱਚ ਜਦੋਂ ਇਹ ਜਾਏਗਾ ਤੇ ਉੱਥੋਂ ਵੀ ਇਹ 70%, 80% ਨਾਲ ਪਾਸ ਹੋਣਾ ਚਾਹੀਦਾ, ਯਾਨੀ ਕਿ ਦੋ ਤਿਹਾਈ ਨਾਲ ਪਾਸ ਹੋਣਾ ਚਾਹੀਦਾ। ਇੱਥੇ ਇੱਕ ਜਿਹੜੀ ਰਿਕਾਰਡ ਕੀਤਾ ਗਿਆ ਬੱਚਿਆਂ ਦਾ, 2016 ਤੱਕ ਜਿਹੜੇ ਕੱਚੇ ਲੋਕ ਸੀਗੇ, ਉਹਨਾਂ ਦੇ ਬੱਚੇ ਤਕਰੀਬਨ ਜਿਹੜੇ ਹੋਏ, ਉਹਨਾਂ ਦੀ ਗਿਣਤੀ 2,50,000 ਦੇ ਕਰੀਬ ਹੈ, ਜਦ ਕਿ 2007 ਵਿੱਚ, 2007 ਤੱਕ ਜਿਹੜੇ ਲੋਕਾਂ ਨੂੰ ਲਿਖਿਆ ਗਿਆ ਸੀ ਕਿ ਕਿੰਨੇ ਬੱਚੇ ਪੈਦਾ, ਉਹਨਾਂ ਤੋਂ 36%, ਯਾਨੀ ਕਿ ਤਿੰਨ ਗੁਣਾ ਘੱਟ ਬੱਚੇ ਪੈਦਾ ਹੋਏ ਆ। 2022 ਦੇ ਵਿੱਚ USA ਵਿੱਚ 1.2 ਮਿਲੀਅਨ ਬੱਚੇ ਪੈਦਾ ਹੋਏ, ਯਾਨੀ ਕਿ ਤੁਸੀਂ ਇੱਦਾਂ ਸਮਝ ਲਓ ਕਿ 10 ਲੱਖ ਦਾ ਮਿਲੀਅਨ ਹੁੰਦਾ, 12 ਕੁ ਲੱਖ ਬੱਚੇ ਪੈਦਾ ਹੋਏ ਸਿਰਫ 2022 ਦੇ ਵਿੱਚ। ਅਗਰ ਇਹਨੂੰ ਦੇਖਿਆ ਜਾਵੇ ਕਿ ਗੈਰ ਕਾਨੂੰਨੀ ਲੋਕਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਅਗਰ 2050 ਤੱਕ ਇਹ ਮਤਲਬ ਗਿਣਤੀ ਜਿਹੜੀ ਆ ਉਹ ਘਟਦੀ ਰਹੀ, ਤਾਂ ਘਟ ਕੇ ਇਹ 2.5 ਲੱਖ ਤੋਂ ਸਿਰਫ 47 ਲੱਖ ਤੇ, 250 ਲੱਖ, ਯਾਨੀ 2.5 ਲੱਖ ਤੋਂ ਉਹ ਘਟ ਕੇ, ਅਗਰ ਉਹ 2050 ਤੱਕ ਇਹ ਗਿਣਤੀ ਜਿਹੜੀ ਗੈਰ ਕਾਨੂੰਨੀ ਮਾਪਿਆਂ ਨੂੰ ਦੇਸ਼ ਨਿਕਾਲਾ ਅਗਰ ਦੇਣ ਲਈ ਕਿਹਾ ਜਾਂਦਾ ਤੇ ਇਹ 47 ਲੱਖ ਦੀ ਆਬਾਦੀ ਹੋ ਜਾਵੇਗੀ। NBC television ਦੇ ਇਸ ਪ੍ਰੋਗਰਾਮ ਦੇ ਵਿੱਚ ਬੱਚਿਆਂ ਦੇ ਨਾਂ ਜਿਹੜੀ ਨਾਗਰਿਕਤਾ ਮਿਲਣ ਦੀ ਰੇਸ਼ੋ ਹੈ ਦੂਸਰੇ ਦੇਸ਼ਾਂ ਵਿੱਚ, ਉਹ ਤਕਰੀਬਨ 30 ਤੋਂ ਵੱਧ ਦੇਸ਼ਾਂ ਵਿੱਚ ਇਸ ਕਾਨੂੰਨ ਨੂੰ ਨਾਗਰਿਕਤਾ ਦੇ ਵਿੱਚ ਬਦਲ ਦਿੱਤਾ ਗਿਆ। ਉੱਥੇ ਦੇ ਲੋਕ ਨਾਗਰਿਕਤਾ, ਜੇ ਜੰਮਦਾ ਤੁਹਾਡਾ ਬੱਚਾ ਉੱਥੇ ਜਾ ਕੇ, ਉੱਥੇ ਨਾਗਰਿਕਤਾ ਮਿਲ ਜਾਂਦੀ, ਜਿਹਦੇ ਵਿੱਚ ਕੈਨੇਡਾ, ਮਲੇਸ਼ੀਆ ਤੇ ਮੈਕਸੀਕੋ ਵੀ ਸ਼ਾਮਲ ਹੈ। ਜਨਮ ਦੇ ਆਧਾਰ ਤੇ ਬੱਚਿਆਂ ਨੂੰ ਨਾਗਰਿਕਤਾ ਜਿਹੜੀ ਦੇਣੀ ਹੈ, ਉਹ ਹੁਣ ਤੇ ਹੈ ਅਮਰੀਕਾ ਦੇ ਵਿੱਚ, ਪਰ ਇਸ ਕਾਨੂੰਨ ਨੂੰ ਹੁਣ ਚੈਲੰਜ ਕਰਨ ਵਾਲਿਆਂ ਵਿੱਚ ਤਕਰੀਬਨ 22 ਰਾਜਾਂ ਨੇ ਇਸ ਕਾਨੂੰਨ ਨੂੰ ਜਿਹੜਾ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਬਣਾਇਆ, ਉਹਨੂੰ ਚੈਲੰਜ ਕਰਤਾ ਗਿਆ ਹੈ। ਚੈਲੰਜ ਦਾ ਮਤਲਬ ਉਹਦੇ ਵਿਰੁੱਧ ਕੇਸ ਕਰ ਦਿੱਤਾ ਗਿਆ, ਜਿਹਦੇ ਚ ਸੈਨ ਫਰਾਂਸਿਸਕੋ ਸਿਟੀ ਵੀ ਹੈ ਕੈਲੀਫੋਰਨੀਆ ਦਾ। ਔਰ ਹਜੇ ਰਿਜ਼ਲਟ ਪਤਾ ਨਹੀਂ ਕੀ ਨਿਕਲੇ, ਪਰ ਹੈ ਇਹ ਖਤਰੇ ਦੀ ਘੰਟੀ।
ਸਾਨੂੰ ਬਹੁਤ ਸੰਭਲ ਕੇ ਇਹਨਾਂ ਚੀਜ਼ਾਂ ਨੂੰ ਦੇਖਣਾ ਚਾਹੀਦਾ। ਬਹੁਤੇ ਲੋਕ ਇੰਡੀਆ ਤੋਂ ਬਾਹਰ ਆ ਕੇ ਜਾਂ ਮਤਲਬ ਦੂਸਰੇ ਦੇਸ਼ਾਂ ਤੋਂ ਅਮਰੀਕਾ 'ਚ ਆ ਕੇ ਚਾਹੁੰਦੇ ਸੀ ਕਿ ਸਾਡਾ ਇੱਥੇ ਬੱਚਾ ਪੈਦਾ ਹੋ ਜਾਏ, ਅਸੀਂ ਫਿਰ ਉਹਦੇ ਨਾਲ 18-19 ਸਾਲ ਤੱਕ, ਜਦ ਤੱਕ 21 ਸਾਲ ਦਾ ਨਹੀਂ ਹੁੰਦਾ, ਇੱਥੇ ਉਹਦੇ ਨਾਲ ਰਹੀ ਜਾਈਏ, ਉਹਦੀ ਪਰਵਰਿਸ਼ ਕਰੀ ਜਾਈਏ, ਉਹ ਪਲਦਾ ਰਵੇ, ਪੜ੍ਹੀ ਜਾਵੇ। ਉਸ ਤੋਂ ਬਾਅਦ ਉਹ ਜਦੋਂ ਸਿਟੀਜ਼ਨ ਹੋ ਕੇ ਆਪ, ਮਤਲਬ ਜਿਹਨੂੰ ਕਹਿੰਦੇ ਵੀ 21 ਸਾਲ ਦਾ ਹੋ ਗਿਆ, ਉਹ ਬਾਲਗ ਹੋ ਗਿਆ, ਤਾਂ ਉਦੋਂ ਸਾਡੇ ਬਾਰੇ ਕੇਸ ਕਰ ਦੇਵੇ। ਇਸ ਤਰ੍ਹਾਂ ਲੋਕ ਜਾਣੀ ਚਾਹੁੰਦੇ ਸੀ ਕਿ ਅਸੀਂ ਰਹੀ ਜਾਈਏ, ਪਰ ਹੁਣ ਹਾਲਾਤ ਇੱਦਾਂ ਦੇ ਆ ਕਿ ਮੈਨੂੰ ਲੱਗਦਾ ਵੀ ਇਹ ਸ਼ਾਇਦ ਹਜੇ ਕੇਸ ਚੱਲੇਗਾ ਕਾਫੀ ਲੰਬਾ, ਹਜੇ ਇਹਦਾ ਫੈਸਲਾ ਕੋਈ ਜਲਦੀ ਹੋਣ ਦੀ ਸੰਭਾਵਨਾ ਨਹੀਂ ਹੈ। ਪਰ ਇੱਕ ਖਤਰਾ ਹੈ ਇਹਨਾਂ ਦੇਸ਼ਾਂ ਦੇ ਵਿੱਚ, ਅਗਰ ਇਹ ਹੋਣ ਲੱਗ ਗਿਆ ਹੈ, ਕਿਤੇ ਇਹ ਨਾ ਹੋਵੇ ਇਹ ਕਾਨੂੰਨ ਪਹਿਲਾਂ ਤੋਂ ਲਾਗੂ ਕਰਤਾ ਜਾਵੇ, 1898 ਤੋਂ ਨਾ ਲਾਗੂ ਕਰਤਾ ਜਾਵੇ, ਉਦੋਂ ਤੋਂ ਤਾਂ ਹੁਣ ਤੱਕ ਫਿਰ ਕੋਈ ਵੀ ਨਹੀਂ ਰਹੇਗਾ ਇੱਥੇ, ਸਾਰੇ ਜਿੰਨੇ ਬਾਹਰੋਂ ਆਏ ਸੀ ਜਾਣਗੇ, ਸਿਰਫ ਜਿਹੜੇ ਇੱਥੇ ਦੇ ਬਸ਼ਿੰਦੇ ਉਹੀ ਰਹਿ ਜਾਣਗੇ। ਪਰ ਇਹ ਜਦੋਂ ਵੀ ਕਾਨੂੰਨ ਬਣੇਗਾ, ਮੈਨੂੰ ਉਮੀਦ ਹੈ ਕਿ ਇਹ ਕਾਨੂੰਨ ਉਸ ਦਿਨ ਤੋਂ ਹੀ ਬਣੇਗਾ ਜਿਸ ਦਿਨ ਤੋਂ ਇਹ ਕਾਨੂੰਨ ਪਾਸ ਹੋ ਗਿਆ। ਜਿਹੜੇ ਪਹਿਲੇ ਕੇਸ ਆ ਉਹ ਨਹੀਂ ਇਹਦੇ ਵਿੱਚ ਆਉਣਗੇ, ਮੈਨੂੰ ਪੂਰੀ ਉਮੀਦ ਹੈ। ਬਾਕੀ ਦੇਖਦੇ ਹਾਂ, ਪ੍ਰੈਜ਼ੀਡੈਂਟ ਸਾਹਿਬ ਨੇ ਸਾਈਨ ਕਰ ਦਿੱਤੇ ਆ ਤੇ ਹੁਣ ਕੇਸ ਅਦਾਲਤ 'ਚ ਚਲਾ ਗਿਆ। ਅਦਾਲਤ 'ਚ ਕਿੰਨਾ ਵਕਤ ਲੱਗਦਾ ਇਹ ਕੋਈ ਪਤਾ ਨਹੀਂ, ਪਰ ਅਦਾਲਤੀ ਕੰਮ ਦੇ ਵਿੱਚ ਦੇਰ ਵੀ ਲੱਗ ਜਾਂਦੀ ਆ, ਜਲਦੀ ਫੈਸਲੇ ਵੀ ਨਹੀਂ ਹੁੰਦੇ। ਫੈਸਲਾ ਕਿਸ ਪਾਸੇ ਹੋਏਗਾ ਇਹ ਵੀ ਹਾਲੇ ਪਤਾ ਨਹੀਂ, ਪਰ ਉਮੀਦ ਹੈ ਕਿ ਫੈਸਲਾ ਚੰਗੇ ਲਈ ਹਮੇਸ਼ਾ ਹੁੰਦੇ ਆ, ਦੇਸ਼ ਦੇ ਭਵਿੱਖ ਵਾਸਤੇ ਹੁੰਦੇ ਆ। ਜੇ ਦੇਸ਼ ਦੇ ਭਵਿੱਖ ਵਿੱਚ ਕੋਈ ਇਹ ਚੀਜ਼ਾਂ ਰੋੜਾਂ ਨੇ ਤੇ ਉਹਦੇ ਵਿੱਚ ਅਗਰ ਉਹਨਾਂ ਦਾ ਫੈਸਲਾ ਆਉਂਦਾ ਕਿ ਨਹੀਂ, ਤੁਹਾਨੂੰ ਜਾਣਾ ਪੈਣਾ, ਫਿਰ ਇਹ ਦੇਸ਼ ਭਈ ਭੇਜੇਗਾ ਹੀ, ਕਿਉਂਕਿ ਉੱਥੇ ਸਾਡੇ ਲੋਕਾਂ ਦਾ ਜ਼ੋਰ ਨਹੀਂ ਚੱਲ ਸਕਦਾ, ਜਾਂ ਜਿਹੜੇ ਵੀ ਲੋਕ ਰਹਿੰਦੇ ਉਹਨਾਂ ਦਾ ਜ਼ੋਰ ਨਹੀਂ ਚੱਲ ਸਕਦਾ। ਅਗਰ ਤੁਹਾਡੇ ਕੋਲ ਹੋਰ ਕੋਈ ਇੱਦਾਂ ਦੇ ਸਵਾਲ ਹੋਣ, ਤੁਸੀਂ ਇੰਟਰਨੈਟ ਤੇ ਜਾ ਕੇ ਪੜ੍ਹ ਸਕਦੇ ਹੋ, ਦੂਸਰੇ ਚੈਨਲਾਂ ਤੋਂ ਦੇਖ ਸਕਦੇ ਹੋ। ਮੈਂ ਆਪਣੇ ਭਰਾਵਾਂ ਭੈਣਾਂ ਨੂੰ ਪੰਜਾਬੀ ਵਿੱਚ ਜੋ ਮਤਲਬ ਮੇਰੇ ਕੋਲੋਂ ਇਹ ਦੇ ਲੱਭ ਸਕਿਆ, ਮੈਂ ਤੁਹਾਡੇ ਲਈ ਲੈ ਕੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਇਆ। ਉਮੀਦ ਹੈ ਤੁਹਾਨੂੰ ਅੱਜ ਦੇ ਛੋਟੇ ਜਿਹੇ ਇਸ ਪ੍ਰੋਗਰਾਮ ਵਿੱਚ ਕੁਛ ਲਾਹਾ ਮਿਲੇਗਾ ਔਰ ਤੁਹਾਨੂੰ ਚੰਗੀ ਖਾਸੀ ਇਨਫੋਰਮੇਸ਼ਨ ਜਿਹੜੀ ਮੈਂ ਲੱਭ ਰਿਹਾ ਸੀ ਕਿ ਤੁਹਾਨੂੰ ਮਿਲ ਜਾਵੇ, ਤਾਂ ਕਿ ਤੁਸੀਂ ਐਵੇਂ ਨਾ ਡਰ ਜਾਇਓ, ਐਵੇਂ ਨਾ ਉਹਦਾ ਕੋਈ ਮਤਲਬ ਹੋਰ ਕੱਢ ਲਿਓ, ਕਿਉਂਕਿ ਅਫਵਾਹਾਂ ਬਹੁਤ ਨੇ ਬਾਹਰ। ਅਫਵਾਹਾਂ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਤੁਹਾਨੂੰ ਰਾਈਟ ਇਨਫੋਰਮੇਸ਼ਨ, ਠੀਕ ਇਨਫੋਰਮੇਸ਼ਨ ਦਿੱਤੀ ਜਾਵੇ, ਔਰ ਮੈਂ ਉਹਦੀ ਕੋਸ਼ਿਸ਼ ਕੀਤੀ ਹੈ। ਅੱਜ ਦਾ ਪ੍ਰੋਗਰਾਮ ਬਸ ਇੰਨਾ ਕੁ ਹੀ। ਅਗਲਾ ਪ੍ਰੋਗਰਾਮ ਇਸ ਤਰ੍ਹਾਂ ਦਾ ਲੈ ਕੇ ਫਿਰ ਹਾਜ਼ਰ ਹੁੰਦੇ ਹਾਂ। ਸਾਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਲਿਆ ਕਰੋ ਤਾਂ ਕਿ ਸਾਡੀ ਵੀ ਹੌਸਲਾ ਵਧਾਈ ਹੋ ਜਾਏ, ਔਰ ਆਪਣੇ ਦੋਸਤਾਂ ਮਿੱਤਰਾਂ ਨੂੰ ਅੱਗੇ ਵੀਡੀਓ ਤੁਸੀਂ ਜ਼ਰੂਰ ਭੇਜਿਆ ਕਰੋ।
ਪੈਸੇ ਨਾਲੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਤੁਹਾਡੀ ਇਨਫੋਰਮੇਸ਼ਨ ਕਿਸੇ ਸੱਜਣ ਤੱਕ ਪਹੁੰਚ ਜਾਏ। ਔਰ ਮੇਰੀ ਹਮੇਸ਼ਾ ਇਹ ਦਿਮਾਗ 'ਚ ਮੇਰੇ ਗੱਲ ਰਹੀ ਕਿ ਅਸੀਂ ਆਪਣੇ ਸੱਜਣਾਂ ਮਿੱਤਰਾਂ ਨੂੰ, ਜਿਨ੍ਹਾਂ ਨੂੰ ਗੱਲ ਦੀ ਸਮਝ ਨਹੀਂ ਪੈਂਦੀ, ਉਹਨਾਂ ਨੂੰ ਪੂਰੀ ਦੀ ਪੂਰੀ ਇਨਫੋਰਮੇਸ਼ਨ ਭੇਜ ਦਈਏ, ਬਸ਼ਰਤੇ ਕਿ ਕਿਸੇ ਦੇ ਖਿਲਾਫ ਗੱਲਾਂ ਕਰਨ ਨਾਲੋਂ, ਰੇਡੀਓ ਤੇ ਜਿੱਦਾਂ ਕਰੀ ਦੀਆਂ, ਉਸੇ ਤਰ੍ਹਾਂ ਟੈਲੀਵਿਜ਼ਨ ਤੇ ਵੀ ਕਿਸੇ ਨੂੰ ਕੋਈ ਗਾਲ ਕੱਢੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਇਹਦੇ ਨਾਲੋਂ ਬਿਹਤਰ ਹੈ ਕਿ ਅਸੀਂ ਇਨਫੋਰਮੇਸ਼ਨ ਜ਼ਿਆਦਾ ਦਈਏ। ਜਿੱਥੇ ਵੀ ਸਾਡੇ ਸੱਜਣ ਮਿੱਤਰ ਬੈਠਦੇ ਆ, ਬਜ਼ੁਰਗ ਬੈਠਦੇ 10 ਇਕੱਠੇ ਹੋ ਕੇ, ਉੱਥੇ ਚੁਗਲੀਆਂ ਮਾਰਨ ਦੀ ਬਜਾਏ ਕੋਈ ਚੰਗੀ ਇਨਫੋਰਮੇਸ਼ਨ ਦਿਆ ਕਰੋ, ਤਾਂ ਕਿ ਸਾਡੀ ਕੌਮ ਵੀ ਆਪਣੇ ਇੱਕ ਦੂਜੇ ਕੋਲੋਂ ਕੋਈ ਚੰਗੀਆਂ ਚੀਜ਼ਾਂ ਸਿੱਖ ਸਕੇ। ਮਿਲਦੇ ਹਾਂ ਫਿਰ ਜੀ ਅਗਲੇ ਪ੍ਰੋਗਰਾਮ 'ਚ। ਰੱਬ ਰਾਖਾ।